ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਘਰ ਵਾਲੇ ਮਰੇ ਨੂੰ 4 ਸਾਲ ਹੋ ਗਏ ਨੇ। ਮੇਰੇ ਚਾਰ ਬੱਚੇ ਨੇ। ਇੱਕ ਬੱਚੇ ਦੀ ਉਮਰ 10 ਸਾਲ ਹੈ, ਇੱਕ ਦੀ 14 ਸਾਲ ਹੈ। ਦੋ ਲੜਕੀਆਂ, ਲੜਕੀਆਂ ਵੱਡੀਆਂ ਨੇ। ਇੱਕ ਬੇਟੀ ਦਾ ਵਿਆਹ ਰੱਖਿਆ ਹੋਇਆ 4 ਦਸੰਬਰ ਨੂੰ, 5 ਨੂੰ ਬਰਾਤ ਹੈ। ਤੇ ਕਿਰਪਾ ਕਰਕੇ ਮੇਰੀ ਹੈਲਪ ਕੀਤੀ ਜਾਵੇ। ਮੇਰਾ ਘਰ ਇੱਕ ਹੀ ਕੋਠਾ ਹੈ, ਟੀਨਾਂ ਪਈਆਂ ਹੋਈਆਂ ਨੇ। ਕਿਰਪਾ ਕਰਕੇ ਮੇਰੀ ਹੈਲਪ ਕੀਤੀ ਜਾਵੇ।
ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਕਬਾਲ ਪੋਰਸ਼ੀ ਰਾਜਪੂਤਾਂ Kuli Griban Di ਪਰਿਵਾਰ ਵੱਲੋਂ, ਕਲੱਬ ਵੱਲੋਂ ਪਹੁੰਚਿਆ ਜੀ ਪਿੰਡ ਬੁੱਟਰ ਸਿਵੀਆਂ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਸੋ ਮੇਰੇ ਵੀਰੋ, ਇੱਕ ਲੋੜਵੰਦ ਪਰਿਵਾਰ ਦੇ ਮੁਖਾਤਬ ਆਪ ਜੀ ਨੂੰ ਮੈਂ ਕਰ ਰਿਹਾ ਵਾਂ ਔਰ ਚਾਰ ਬੱਚੇ ਆ ਭੈਣ ਦੇ। ਵੱਡੇ ਬੇਟੇ ਦੀ ਉਮਰ ਜਿਹੜੀ ਆ 13 ਤੋਂ 14 ਸਾਲ ਆ, ਬੇਟੀਆਂ ਵੱਡੀਆਂ, ਇੱਕ ਛੋਟਾ ਬੇਟਾ ਵਾ 10 ਸਾਲ ਦਾ। ਔਰ 4 ਸਾਲ ਪਹਿਲਾਂ ਜਵਾਨ ਅਵਸਥਾ ਦੇ ਵਿੱਚ ਹੀ ਜਿਹੜਾ ਵਾ ਦੁੱਖ ਦਾ ਪਹਾੜ ਭੈਣ ਤੇ ਡਿੱਗ ਪਿਆ ਵਾ। ਉਹਨਾਂ ਦੇ ਹਸਬੈਂਡ ਦੀ ਮੌਤ ਹੋ ਗਈ ਸੀਗੀ। ਔਰ ਖੁੰਬਾਂ ਵਾਲੇ ਫਾਰਮ ਦੇ ਵਿੱਚ ਦੋਵੇਂ ਧੀਆਂ ਔਰ ਤੀਸਰੀ ਇਹ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਵਾ ਆਪਣੇ ਪਰਿਵਾਰ ਦਾ ਪੇਟ ਪਾਲ ਰਹੀ ਆ। ਔਰ ਆਹ ਦੇਖ ਲਓ ਤੁਸੀਂ ਹਾਲਾਤ, 78 ਸਾਲਾਂ ਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਆਪਾਂ ਔਰ ਜਿਹੜੇ ਉਹ ਸਾਡੇ ਪੰਜਾਬ ਦੇ ਹਾਲਾਤ ਆ ਵੀ ਸੂਰਾਂ ਦੇ ਖੁਰਨਿਆਂ ਵਰਗੇ ਘਰਾਂ ਦੇ ਵਿੱਚ ਜਿਹੜਾ ਵਾ, ਖੁਰਨਿਆਂ ਦੇ ਘਰਾਂ ਵਰਗੇ ਘਰਾਂ ਦੇ ਵਿੱਚ ਜਿਹੜਾ ਉਹ ਪਰਿਵਾਰ ਰਹਿ ਰਹੇ ਆ। ਆਹ ਟੀਨਾਂ ਵਾ ਔਰ ਆਹ ਤੁਸੀਂ ਦੇਖ ਰਹੇ ਹੋ ਲੋ ਲੱਗਦੀ ਹੋਈ ਆ, ਟੀਨਾਂ ਵੀ ਪਾਟੀਆਂ ਹੋਈਆਂ ਵਾ। ਸੋ ਮੇਰੇ ਵੀਰੋ, ਨਾ ਸਰਦੀ ਨੂੰ ਕੋਈ ਸੋਸ਼ਲ ਮੀਡੀਆ ਦਾ ਸਹਾਰਾ ਲੈਂਦਾ ਵਾ। ਸੋ 4 ਨੂੰ ਮੇਲ ਔਰ 5 ਦਸੰਬਰ ਨੂੰ ਬੇਟੀ ਦੀ ਜਿਹੜੀ ਉਹ ਬਰਾਤ ਆਉਣੀ ਆ। ਔਰ ਜਿਵੇਂ ਕਿ ਇੱਕ ਸਮਾਜ ਦੀ ਰਸਮ ਬਣੀ ਹੋਈ ਆ, ਸ਼ਗਨਾਂ ਵਾਲੀਆਂ ਚੂੜੀਆਂ ਧੀਆਂ ਹੱਥਾਂ 'ਚ ਪਾਉਂਦੀਆਂ, ਪਰ ਅਜੇ ਤੱਕ ਉਹ ਵੀ ਰਸਮ ਨਹੀਂ ਕਰ ਸਕਿਆ ਪਰਿਵਾਰ ਔਰ ਸਮਾਂ ਕੁਛ ਨਹੀਂ ਰਹਿ ਗਿਆ। ਔਰ ਚੱਲਦੀ ਵੀਡੀਓ ਦੌਰਾਨ ਮੇਰੇ ਵੀਰੋ, ਤੁਸੀਂ ਪਰਿਵਾਰ ਦਾ ਅਕਾਊਂਟ ਨੰਬਰ ਦੇਖ ਰਹੇ ਹੋ, 99156 16885, 98765 76885 ਤੇ ਸੰਪਰਕ ਕਰਕੇ ਤੁਸੀਂ ਸਾਥੋਂ ਇਹਨਾਂ ਦਾ ਸੰਪਰਕ ਨੰਬਰ ਪ੍ਰਾਪਤ ਕਰ ਸਕਦੇ ਹੋ। ਭੈਣੇ, ਮਨ ਨਾ ਖਰਾਬ ਕਰ। ਆ ਦੇਖੋ ਤੁਸੀਂ ਆ ਘਰ ਦੇ ਹਾਲਾਤ, ਕੁਰਸੀ ਦੀ ਲੱਤ ਟੁੱਟੀ ਹੋਈ ਆ ਤੇ ਉਹ ਇੱਟਾਂ ਦਾ ਸਹਾਰਾ ਦੇ ਕਰਕੇ ਤੇ ਭੈਣ ਨੇ ਜਿਹੜਾ ਖਿਲਾਰਿਆ। ਔਰ ਆ ਇੰਨੀ ਕੁ ਜਾਇਦਾਦ ਆ ਭੈਣ ਦੀ, ਆ ਪੇਟੀ ਆ। ਔਰ ਮੇਰੇ ਵੀਰੋ, ਆ ਸਿਲੰਡਰ ਵਗੈਰਾ ਰੱਖਿਆ ਵਾ। ਔਰ ਦਾਸ ਦੀਆਂ ਗੱਲਾਂ ਲੰਬੇਰੀਆਂ ਹੋ ਰਹੀਆਂ ਵਾ। ਸੋ ਪਲੀਜ਼ ਇਸ ਪਰਿਵਾਰ ਦੇ ਦੁੱਖ ਨੂੰ, ਤਕਲੀਫ ਨੂੰ, ਪੀੜਾ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਭਾਈ ਘਨ੍ਹਈਆ ਦੇ ਵਾਰਸ, ਬਾਬੇ ਨਾਨਕ ਦੇ ਫਲਸਫੇ ਨੂੰ ਤੇ ਚੱਲਣ ਵਾਲੇ ਮੇਰੇ ਵੀਰ ਜ਼ਰੂਰ ਇਸ ਗੱਲ ਤੇ ਪਹਿਰਾ ਦੇਣ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਜ਼ਰੂਰ ਜਿਹੜਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜ਼ਰੂਰ ਪਰਿਵਾਰ ਦਾ ਸਹਿਯੋਗ ਕਰਿਓ, ਤਾਂ ਜੋ ਇਹ ਧੀ ਜਿਹੜੀ ਆ ਉਹ ਇੱਜ਼ਤ ਦੇ ਨਾਲ ਆਪਣੇ ਘਰ ਜਾ ਸਕੇ। ਕਰਿਓ ਬੇਨਤੀ ਨੂੰ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।